ਇਨਸਾਨੀਅਤ ਇੱਕ ਵਾਰ ਫਿਰ ਹੋਈ ਸ਼ਰਮਸਾ 15 ਸਾਲਾ ਕੁੜੀ ਨਾਲ ਹੋਇਆ ਬਲਾਤਕਾਰ ਕੁਆਂਟ ਚ ਰਹਿੰਦੇ ਨੌਜਵਾਨਾਂ ਨੇ ਹੀ ਦਿੱਤਾ ਇਸ ਕਿਨੌਣੀ ਹਰਕਤ ਨੂੰ ਅੰਜਾਮ ਪੀੜਤ ਲੜਕੀ ਨੂੰ ਕਰਵਾਇਆ ਹਸਪਤਾਲ ਭਰਤੀ ਦੋਨੋਂ ਧਿਰਾਂ ਨੇ ਲਗਾਏ ਇੱਕ ਦੂਜੇ ਤੇ ਗੰਭੀਰ ਦੋਸ਼ ਮਾਨਵਤਾ ਇੱਕ ਵਾਰ ਫਿਰ ਸ਼ਰਮਸਾਰ ਹੋਈ ਹੈ ਇੱਕ 15 ਸਾਲਾ ਕੁੜੀ ਦੇ ਨਾਲ ਬਲਾਤਕਾਰ ਕਰਨ ਦਾ ਮਾਮਲਾ ਸਾਹਮਣੇ ਆਇਆ ਨਿੱਤ ਜਹੀਆਂ ਖਬਰਾਂ ਜਿਹੇ ਮਾਮਲੇ ਸਾਹਮਣੇ ਹੀ ਆਉਂਦੇ ਰਹਿੰਦੇ ਨੇ ਤਾਂ ਤਾਜ਼ਾ ਮਾਮਲਾ ਮਾਨਸਾ ਜ਼ਿਲ੍ਹੇ ਤੋਂ ਸਾਹਮਣੇ ਆਇਆ ਜਿੱਥੇ ਕਿ ਇੱਕ ਪਿੰਡ ਦੇ ਵਿੱਚ 15 ਸਾਲਾ ਨਾਬਾਲਗ ਕੁੜੀ ਦੇ ਨਾਲ ਬਲਾਤਕਾਰ ਕੀਤਾ ਗਿਆ ਗੁਆਂ ਦੇ ਵਿੱਚ ਹੀ ਰਹਿੰਦੇ ਨੌਜਵਾਨਾਂ ਦੇ ਵੱਲੋਂ ਇਸ ਗਿਣੌਣੀ ਹਰਕਤ ਨੂੰ ਅੰਜਾਮ ਦਿੱਤਾ ਗਿਆ ਤਾਂ ਗੁਆਂ ਦੇ ਵਿੱਚ ਹੀ ਰਹਿੰਦੇ ਨੌਜਵਾਨਾਂ ਦੇ ਨਾਲ ਪੀੜਤ ਕੁੜੀ ਦੇ ਪਿਤਾ ਦੀ ਉੱਠਣੀ ਬੈਠਣੀ ਸੀ ਇਹ ਮੁੰਡੇ ਜਿਹੜੇ ਘਰ ਆਉਂਦੇ ਜਾਂਦੇ ਸੀ ਅਤੇ ਕੁੜੀ ਨੂੰ ਉਹ ਆਪਣੀ ਭਤੀਜੀ ਮੰਨਦੇ ਸੀ ਜਿਸ ਦੇ ਨਾਲ ਇਸ ਕੀ ਨਾਣੀ ਹਰਕਤ ਨੂੰ ਅੰਜਾਮ ਦਿੱਤਾ ਗਿਆ ਤਾਂ ਪੁਲਿਸ ਦੇ ਵੱਲੋਂ ਮਾਮਲਾ ਦਰਜ ਕਰਕੇ ਕੁੜੀ ਨੂੰ ਹਸਪਤਾਲ ਵਿਖੇ ਭਰਤੀ ਕਰਵਾਇਆ ਗਿਆ ਤਦਾਜ਼ੀ ਕੀ ਲੜਕੇ ਦੇ ਪਰਿਵਾਰਿਕ ਮੈਂਬਰਾਂ ਦੇ ਵੱਲੋਂ ਵੀ ਕੁੜੀ ਦੇ ਪਰਿਵਾਰਿਕ ਮੈਂਬਰਾਂ ਤੇ ਗੰਭੀਰ ਦੋਸ਼ ਲਗਾਏ ਜਾ ਰਹੇ ਨੇ ਕਿ ਉਹਨਾਂ ਦੇ ਘਰ ਨੂੰ ਅੱਗ ਲਗਾ ਦਿੱਤੀ ਅਤੇ ਘਰ ਦੇ ਵਿੱਚ ਦਾਖਲ ਹੋ ਕੇ ਪਣ ਤੋੜ ਕੀਤੀ ਗਈ ਤਾਂ ਇਸ ਸਬੰਧੀ ਕੀ ਕਹਿਣਾ ਹੈ ਪੀੜਤ ਲੜਕੀ ਦੇ ਪਿਤਾ ਦਾ ਅਤੇ ਦੂਜੀ ਧਿਰ ਦਾ ਆਓ ਸੁਣਦੇ ਹਾਂ। ਅੰਦਰ ਰੜਜੀ ਸ਼ਾਮ ਵਰਦੀਪ ਸਿੰਘ ਇਹ ਬੱਚੀ ਹੈ ਜੀ ਮੇਰੀ 15 ਸਾਲ ਤਿੰਨ ਕ ਦਿਨਾਂ ਦੀ ਉਮਰ ਬਣਦੀ ਹੈ ਜੀ ਤੇ ਜਿਹੜੇ ਮੇਰੇ ਗਵਾਂਢੀ ਸੀਗੇ ਮੁੰਡੇ ਮੇਰੇ ਨਾਲ ਖਾਂਦੇ ਬਿੱਲੇ ਸੀਗੇ ਉਹਨਾਂ ਦੇ ਮੰਨ ਕੇ ਚਲੋ ਭੀਜੇ ਤੌਰ ਤੇ ਲੱਗਦੀ ਹੈ ਕਿ ਉਹਨਾਂ ਨੇ ਰਾਤ ਨੂੰ ਆਪਾਂ 21 ਤਰੀਕ ਦੀ ਗੱਲ ਹੈ ਅਸੀਂ ਆਪ ਦੀ ਗੱਡੀ ਲੈ ਕੇ ਕੰਮ ਤੇ ਚਲੇ ਗਏ ਬਾਅਦ ਵਿੱਚ ਮੰਮੀ ਦੇ ਦੋਨੇ ਸੀਗੀਆਂ ਇਹ ਆਵਾਕੀਆਂ ਸੀਗੀਆਂ ਘਰੇ ਇਹਨੂੰ ਉਹ ਸੌਉਂਗੇ ਦੀ ਮੰਮੀ ਸੌਉਂਗੇ ਇਹਨੂੰ ਰਾਤ ਨੂੰ ਡਰਾ ਧਮਕਾ ਕੇ ਬਾਹਰ ਕੱਢ ਲਿਆ ਅੱਧ ਲੈ ਕੇ ਆ ਤੇ ਉਹ ਬਾਹਰ ਵਿੱਚ ਸਾਨੂੰ 2 ਵਜੇ ਕਰੀਬ ਮੈਨੂੰ ਫੋਨ ਜਾਂਦਾ ਹੈ 3:00 ਵਜੇ ਵੀ ਆਪਣੀ ਗੁੜੀਆ ਨਾਲ ਆ ਚਾਂਸ ਵਰਤ ਗਿਆ ਵੀ ਫਲਾਣੇ ਬੰਦੇ ਨੇ ਜੱਸੀ ਸਿੰਘ ਹਨਾਫ ਜਾਣਤਾ ਹੈਗਾ ਮੈਰੇ ਸਿੱਖਾਂ ਦੇ ਮੁੰਡੇ ਨੇ ਤੇ ਨਾਲ ਉਹਦੇ ਨਾਲ ਦੋ ਬੰਦੇ ਹੋਰ ਲੈ ਗਏ ਇਹ ਸਾਜਿਛ ਰਸੀਆਂ ਜਿਹੜੇ ਨੇ ਤੇ ਉਹ ਬਾਅਦ ਵਿੱਚ ਜਦੋਂ ਅਸੀਂ ਮੈਂ ਕੱਲ ਸ਼ਾਮ ਨੂੰ ਮੈਂ ਤਾਂ ਸਿੱਧਾ ਸਿੱਧਾ ਉਥੋਂ ਤੇ ਤਾਂ ਡਾਕਟਰੀ ਮੈਨਾਂ ਕਰਾਉਣ ਭੇਜਤਾ ਜੋਗੇ ਥਾਣੇ ਦੇ ਵਿੱਚੋਂ ਸਾਡਾ ਪੰਜ ਮਾਇਆ ਹਸਾਰ ਤੋਂ ਗੱਡੀ ਲੈ ਕੇ ਬਾਅਦ ਸਿੱਧਾ ਹਸਪੀਟਲ ਹੀ ਪਹੁੰਚਿਆ ਮੈਂ ਪਿੰਡ ਵੀ ਨਹੀਂ ਅਜੇ ਰਖ ਪਹੁੰਚਿਆ ਜੀ ਮੈਨੂੰ ਹੋਣਤੀ ਸਾਰੀਆਂ ਗੱਲਾਂ ਦੱਸੀਆਂ ਗਈਆਂ ਜੋ ਦੱਸੀਆਂ ਗਈਆਂ ਤੇ ਬਾਅਦ ਵਿੱਚ ਮਾਇਆ ਦਾ ਆਏ ਤਾਂ ਬਾਅਦ ਉਹ ਦੂਬਾਰੇ ਦੀ ਮੰਮੀ ਨੇ ਦੱਸਿਆ ਮੇਰੇ ਡੈਡੀ ਨੇ ਦੱਸਿਆ ਮੈਨੂੰ ਸਾਰੀਆਂ ਗੱਲਾਂ ਕਹਾਣੀਆਂ ਦੱਸੀਆਂ ਅਸੀਂ ਇਹੀ ਚਾਹੁੰਦੇ ਜੀ ਪੁਲਿਸ ਪ੍ਰਧਾਨ ਸਾਡਾ ਸਾਥ ਦੇਵੇ ਤੇ ਜੋ ਮੇਰੀ ਬੱਚੀ ਦਾ ਕੋਈ ਇਹਨਾਂ ਨੇ ਗਲਤ ਕੰਮ ਕਾਰਵਾਈ ਕੀਤੀ ਹੈ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ ਜਿਹੜੇ ਦੋ ਬੰਦੇ ਨਾਲ ਦੋਸ਼ੀ ਹੋਰ ਹੈ ਉਹਨਾਂ ਨੂੰ ਵੀ ਫੜਾਇਆ ਜਾਵੇ ਖੱਟ ਦੋ ਘਟ ਦੋ ਨੂੰ ਲੱਗਦਾ ਨਕਰਾ ਨਖਾਨ ਕਰਤਾ ਤੇ ਸਾਰਾ ਘਰ ਕੋ ਡਿੱਗਣਾ ਹੋ ਗਿਆ ਤੇ ਇਹ ਜਣੀ ਐਂ ਕਹਿੰਦੇ ਸਨ ਜੀ ਮੈਂ ਅੱਧੇ ਬੰਦੇ ਦਾ ਨੌਂਾ ਪਤਾ ਹੈ ਦੇਖਾਂ ਜੇ ਅਣ ਦੇਛਾਤੇ ਜੇ ਚਾਰ ਪੰਜ ਮੁੰਡੇ ਸੀਗੇ ਤੇ ਵਿੱਚ ਫੜ ਕੇ ਸਾਨੂੰ ਖਿੜਦੇ ਸੀ ਤੇ ਉਹ ਤਾਂ ਫਿਰ ਪਿੰਡ ਦੇ ਮੁੰਡੇ ਇਕੱਠੇ ਹੋ ਗਏ ਉੱਥੇ ਬੰਦੇ ਉਹਨਾਂ ਨੇ ਸਾਨੂੰ ਤਾਂ ਪਿੱਛੇ ਖਿੱਚ ਲਿਆ ਤੇ ਉਹ ਕਹਿੰਦੇ ਵੀ ਐਂ ਕਰਕੇ ਹੰਜ ਸਾਡੀ ਗੁਣੀ ਨਾ ਸਾਡੀ ਕੁੜੀ ਥੋੜੇ ਘਰੇ ਆਈ ਸਾਡੇ ਮੁੰਡੇ ਕੋਲੇ ਤੇ ਆਪਾਂ ਚਲ ਇਹ ਵੀ ਗੱਲ ਮੰਨਦੇ ਵੀ ਅਸੀਂ ਤਾਂ ਦੇਖੇ ਨਹੀਂ ਨਾ ਜੇ ਅਸੀਂ ਸਾਡੇ ਕੋਲੇ ਅਸੀਂ ਅੱਸੀ ਬਾਦੀ ਚ ਪਏ ਸੀ ਤੇ ਹੋ ਸਕਦਾ ਚਲ ਆਈ ਹੋਵੇ ਪਰ ਇਹ ਵੀ ਮੰਨਦੇ ਆ ਤੇ ਪਰ ਉਹ ਜੇ ਮੁੰਡੇ ਨੇ ਕਰੀ ਸਜਾ ਫਿਰ ਮੁੰਡੇ ਨੂੰ ਮਿਲੇ ਨਹੀਂ ਸਾਡੇ ਵਿੱਚ ਸਾਡਾ ਇੱਕ ਸੁਰਨ ਹਜਾ ਸਾਨੂੰ ਮਿਲਦੀ ਹੈ ਤੇ ਸਾਰਾ ਸਾਡਾ ਗਰੀਬ ਬੰਦੇ ਸਾਰਾ ਘਰ ਟਾਣ ਹਾਂ ਕਰਤਾ ਸਾਰਾ ਸਮਾਨ ਮਚਾਤਾ ਤੇ ਇਹ ਜੇ ਐ ਕਰਕੇ ਇਹਦਾ ਹੱਲ ਹੋਣਾ ਚਾਹੀਦਾ ਵੀ ਕੀ ਬਣਨਾ ਚਾਹੀਦਾ ਜੀ ਉਸ ਕੋਲ ਗਏ ਸੀ ਪੁਲਿਸ ਕੋਲ ਕੀ ਉਹਨਾਂ ਨੇ ਕਿਹਾ ਹਾਂ ਜੀ ਪੁਲਿਸ ਕੋਲ ਗਏ ਸੀ ਪੁਲਿਸ ਤਾਂ ਕਹਿੰਦੇ ਉਹ ਜਿਹੜਾ ਕੁੜੀ ਦਾ ਮੈਟਰ ਹੈ ਉਹ ਲਾ ਸਕਦੇ ਅੱਗੇ ਜਿਵੇਂ ਐ ਕਰ ਸਕਦੇ ਉਹ ਜੇ ਅਸੀਂ ਅੱਖੇ ਵੀ ਸਾਨੂੰ ਕਿਉਂ ਪਰੇਸ਼ਾਨ ਕਰ ਰਹੇ ਮੁੰਡੇ ਨੂੰ ਫੜ ਕੇ ਵੈਸ਼ ਕਰਦੇ ਜਿਹੜਾ ਕਾਨੂੰਨ ਕਾਰਵਾਈ ਹੁੰਦੀ ਹੈ ਉਹ ਕਰੋ ਤੇ ਚਾਹੇ ਵੱਢਦੇ ਅਸੀਂ ਐਵੇਂ ਕਹਿੰਦੇ ਇਹ ਮਾਰਦਾ ਸਾਡੇ ਸਾਹਮਣੇ ਅਸੀਂ ਤਾਂ ਐ ਨਹੀਂ ਕਹਿੰਦੇ ਜਿੱਥੇ ਆਉਂਦੇ ਨਹੀਂ ਕਹਿੰਦੇ ਕਿਉਂ ਵੱਢਿਆ ਹਾਂ ਤੇ ਉਹ ਦੰਗਲ ਬਿਨਾਂ ਖੂਨ ਹਾਂਜੀ ਹਾਂ ਹਾਂ ਆ ਕਪੜੇ ਪੱਟੇ ਵੇ ਰਾਂਤ ਸੱਟਾਂ ਮਾਰੀਆਂ ਹਾਂ ਜੀ ਮੰਨ ਕੇ ਉਹ ਵਰਗੇ ਮਾਰਗ ਦੇ ਛੋਟੇ ਹਟਿਆ ਕੋਲ ਬੰਦੇ ਜਿਹੜੇ ਉਸੇ ਘਰ ਦੇ ਬੰਦੇ ਕੋ ਹੋਰ ਕਰਦੇ ਉਹ ਜੀ ਸਾਡੇ ਲਵੇ ਘਰ ਹੈ ਜਿਹੜੇ ਨੀਰ ਖੋਣੀ ਵਾਲੇ ਕਹਿੰਦੇ ਉਹਨਾਂ ਦੇ ਹੈ ਹਾਂ ਜੀ ਉਦਰੀ ਦੂਜੇ ਪਾਸੇ ਜਾਂਚ ਅਧਿਕਾਰੀਆਂ ਦਾ ਕਹਿਣਾ ਹੈ ਕਿ ਕੁੜੀ ਨੂੰ ਹਸਪਤਲ ਭਰਤੀ ਕਰਵਾਇਆ ਗਿਆ ਤੇ ਇਸ ਮਾਮਲੇ ਦੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ ਸਰ ਮੇਰਾ ਨਾਮ ਗੁਰਮੀਤ ਕਰੋ ਜੀ ਸਹੀ ਗੁਰਮੀਤ ਕਰੋ ਕਿ ਲੜਕੀ ਜਨ ਵਾਲਗ ਤੇ ਉਹਦਾ ਹੁਣ ਮੈਡੀਕਲ ਵਗੈਰਾ ਹੋਣਾ ਜੀ ਰਿਪੋਰਟ ਕੇਸ ਹੈ ਤੇ ਉਹਦੇ ਬਿਆਨ ਬੂਨ ਵਗੈਰਾ ਲਿਖ ਲਏ ਹੈ ਜੀ ਤੇ ਜੋ ਵੀ ਹੋ ਗਿਆ ਅਗਲੇ ਕਾਰਵਾਈ ਅਸੀਂ ਕਰਾਂਗੇ ਬੰਦੇ ਗ੍ਰਿਫਤਾਰ ਕਰਾਂਗੇ ਉਹਦੀ ਉਮਰ ਹੈਗੀ ਹੈ 15 ਸਾਲ ਚੜ੍ਹਦੀ ਕਲਾ ਟਾਈਮ ਟੀਵੀ ਲਈ ਮਾਨਸਾ ਤੋਂ ਪੱਤਰਕਾਰ ਭਗਵੰਤ ਚਹਿਲ ਦੀ ਖਾਸ ਰਿਪੋਰਟ